ਅੱਜ ਅਸੀਂ ਗੱਲ ਕਰ ਰਹੇ ਹਾਂ ਉਹਨਾਂ ਸੜਕਾਂ ਦੀ ਜਿੱਥੇ ਹਰ ਰੋਜ਼ ਹਜ਼ਾਰਾਂ ਲੋਕ ਲੰਘਦੇ ਨੇ, ਪਰ ਅਫਸੋਸ ਇਹ ਸੜਕਾਂ ਹੁਣ ਆਮ ਲੋਕਾਂ ਦੀ ਨਹੀਂ, ਸਗੋਂ ਕੁਝ ਹਠੀਲੇ ਦੁਕਾਨਦਾਰਾਂ ਦੀ ਮਲਕੀਅਤ ਬਣ ਚੁੱਕੀਆਂ ਹਨ। ਨਗਰ ਕੌਂਸਲ ਦੇ ਕਰਮਚਾਰੀਆਂ ਵੱਲੋਂ ਕਈ ਵਾਰੀ ਬੇਨਤੀਆਂ ਕੀਤੀਆਂ ਗਈਆਂ, ਕਈ ਵਾਰੀ ਮਿੰਨਤ ਵੀ ਕੀਤੀ ਗਈ ਕਿ ਸੜਕਾਂ ਤੋਂ ਆਪਣਾ ਵਧਿਆ ਹੋਇਆ ਸਮਾਨ ਹਟਾ ਲਵੋ, ਪਰ ਦੁਕਾਨਦਾਰਾਂ ਨੇ ਨਾ ਸੁਣਿਆ ਨਾ ਸਮਝਿਆ। ਅੰਤ ਵਿੱਚ ਨਗਰ ਕੌਂਸਲ ਨੂੰ ਮਜਬੂਰ ਹੋਣਾ ਪਿਆ ਅਤੇ ਚਲਾਈ ਗਈ ਕਾਰਵਾਈ। ਪਰ ਸਵਾਲ ਇਹ ਹੈ ਕਿ ਇਹ ਕਾਰਵਾਈ ਕਿੰਨੀ ਲੰਬੀ ਚੱਲੇਗੀ? ਕੀ ਇਹ ਸਿਰਫ ਦਿਖਾਵਾ ਸੀ ਜਾਂ ਪੱਕਾ ਹੱਲ ਲੱਭਣ ਦੀ ਕੋਸ਼ਿਸ਼? MC Chowk ਤੋਂ ਲੈ ਕੇ ਬਾਬਾ ਸਾਹਿਬ ਅੰਬੇਡਕਰ ਚੌਂਕ ਤੱਕ ਇੱਕ ਲੰਬੀ ਲਾਈਨ ਵਿੱਚ ਜਾਮ ਹੀ ਜਾਮ, ਸੜਕਾਂ ਉੱਤੇ ਖੜੇ ਰੇੜੀਆਂ, ਅੱਡੇ ਅਤੇ ਦੁਕਾਨਾਂ ਦੇ ਸਾਹਮਣੇ ਰੱਖੇ ਟੈਂਕ, ਰੈਕ ਅਤੇ ਹੋਰ ਸਮਾਨ। ਸੜਕ ਦੇ ਵਿਚਕਾਰ ਬਣਾਏ ਗਏ ਡਿਵਾਈਡਰ ਵੀ ਹੁਣ ਇੱਕ ਪਾਸੇ ਧੱਕੇ ਖਾ ਚੁੱਕੇ ਨੇ ਤੇ ਪੂਰੀ ਸੜਕ ਹੁਣ ਦੁਕਾਨਦਾਰ ਦਾ ਅੱਡਾ ਬਣੀ ਹੋਈ ਹੈ। ਲੋਕ ਤੰਗ ਆ ਚੁੱਕੇ ਨੇ, ਮਰੀਜ਼ ਰਸਤੇ ਵਿੱਚ, ਬੱਚੇ ਸਕੂਲ ਲੇਟ ਤੇ ਆਮ ਆਦਮੀ ਦੀ ਜ਼ਿੰਦਗੀ ਇੱਕ ਜਾਮ ਬਣ ਚੁੱਕੀ ਹੈ। ਜਨਕ ਦੁਲਾਰੀ ਮਾਰਗ ਦੀ ਗੱਲ ਕਰੀਏ ਤਾਂ ਉਹ ਸੜਕ ਜਿਹਦਾ ਨਾਂ ਹੀ ਇੱਜ਼ਤ ਭਰਿਆ ਲੱਗਦਾ ਸੀ, ਹੁਣ ਗੰਦੇ ਪਾਣੀ, ਟੁੱਟੇ ਟਾਈਲਾਂ ਅਤੇ ਰੋਜ਼ਾਨਾ ਦੇ ਜਾਮ ਦੀ ਪਹਿਚਾਣ ਬਣ ਚੁੱਕੀ ਹੈ। ਨਗਰ ਕੌਂਸਲ ਨੇ ਇੱਕ ਪਾਸੇ ਉਸ ਨੂੰ ਵਨ ਵੇ ਤਾਂ ਬਣਾਇਆ, ਪਰ ਦੂਜੇ ਪਾਸੇ ਦੁਕਾਨਾਂ ਦੇ ਸਾਹਮਣੇ ਰੱਖਿਆ ਸਮਾਨ ਕਦੇ ਨਹੀਂ ਹਟਾਇਆ। ਸਵਾਲ ਉੱਠਦੇ ਨੇ ਕਿ ਕੀ ਸਾਡੀ ਨਗਰ ਕੌਂਸਲ ਇਹਨਾਂ ਹਠਧਰਮੀ ਦੁਕਾਨਦਾਰਾਂ ਅੱਗੇ ਬੇਬਸ ਹੈ? ਪ੍ਰਵਾਸੀ ਲੋਕਾਂ ਦੇ ਪ੍ਰਧਾਨ ਖੁਦ ਕਰ ਰਹੇ ਨੇ ਨਿਯਮਾਂ ਦੀ ਉਲੰਘਣਾ, ਨਗਰ ਕੌਂਸਲ ਕਰਮਚਾਰੀਆਂ ਨੂੰ ਦਿੱਤਾ ਜਾ ਰਿਹਾ ਹੈ ਵਿਧਾਇਕ ਦੇ ਬੰਦੇ ਹੋਣ ਦਾ ਡਰ। ਕੀ ਇਹ ਲੋਕ ਸਿਰਫ ਚੋਣਾਂ ਆਉਣ ਤੋਂ ਪਹਿਲਾਂ ਹੀ ਸੜਕਾਂ ਦੀ ਸਫਾਈ ਅਤੇ ਸੁਧਾਰ ਦੇ ਵਾਅਦਾ ਕਰਦੇ ਨੇ?
ਇੱਕ ਪਾਸੇ ਲੋਕ ਗਰਮੀ ਵਿੱਚ ਪਸੀਨੇ ਪਸੀਨੇ ਹੋ ਕੇ ਟ੍ਰੈਫਿਕ ਵਿੱਚ ਫਸੇ ਹੋਏ ਨੇ ਤੇ ਦੂਜੇ ਪਾਸੇ ਪ੍ਰਵਾਸੀ ਪ੍ਰਧਾਨ ਆਪਣੀ ਦੁਕਾਨ ਦੂਣੀ ਧੀਣੀ ਕਰ ਰਹੇ ਨੇ ਸੜਕਾਂ ਉੱਤੇ ਰੱਖ ਕੇ ਵਪਾਰ। ਧੱਕੇ ਨਾਲ ਰੱਖੇ ਸਮਾਨ ਨੇ ਆਮ ਲੋਕ ਦੀ ਆਵਾਜਾਈ ਨਰਕ ਬਣਾ ਦਿੱਤੀ। ਕਿਸੇ ਮਾਂ ਨੂੰ ਆਪਣੇ ਬੱਚੇ ਨੂੰ ਲੈ ਕੇ ਸਕੂਲ ਜਾਣਾ ਹੋਵੇ ਜਾਂ ਕਿਸੇ ਬਜ਼ੁਰਗ ਨੂੰ ਹਸਪਤਾਲ, ਰਸਤਾ ਨਹੀਂ ਬਚਿਆ। ਹੁਣ ਲੋਕ ਪੁੱਛ ਰਹੇ ਨੇ, ਕਿਹਨੂੰ ਜ਼ਿੰਮੇਵਾਰ ਠਹਿਰਾਇਆ ਜਾਵੇ? ਨਗਰ ਕੌਂਸਲ ਨੂੰ, ਦੁਕਾਨਦਾਰਾਂ ਨੂੰ, ਐਮਐਲਏ ਸਾਹਿਬ ਜੋ ਕਦੇ ਵਿਖਾਈ ਨਹੀਂ ਦਿੰਦੇ? ਕਿੰਨਾ ਹੋਰ ਸਹੇਗਾ ਆਮ ਆਦਮੀ? ਅਤੇ ਸਭ ਤੋਂ ਵੱਡੀ ਗੱਲ, ਇਹ ਸੜਕਾਂ, ਇਹ ਰਸਤੇ, ਇਹ ਤੁਹਾਡੀ ਜਾਇਦਾਦ ਨਹੀਂ, ਇਹ ਲੋਕਾਂ ਦੀਆਂ ਧਮੀਆਂ ਨੇ। ਸੜਕ ਉੱਤੇ ਕਬਜ਼ਾ ਕਰਨਾ ਕੋਈ ਹੱਕ ਨਹੀਂ, ਇਹ ਗਲਤ ਹੈ ਤੇ ਇਸ ਨੂੰ ਸਹਿਣਾ ਵੀ ਗਲਤ ਹੈ। ਸਾਡੀ ਮੰਗ ਸਾਫ਼ ਹੈ, ਸੜਕਾਂ ਨੂੰ ਸੜਕਾਂ ਵਾਂਗ ਰਹਿਣ ਦਿੱਤਾ ਜਾਵੇ, ਦੁਕਾਨਦਾਰਾਂ ਨੂੰ ਆਪਣੀ ਹੱਦ 'ਚ ਲਿਆਂਦਾ ਜਾਵੇ ਅਤੇ ਜਨਤਾ ਦੀ ਸੁਣਵਾਈ ਕੀਤੀ ਜਾਵੇ। ਹੁਣ ਚੁੱਪ ਰਹਿਣ ਦਾ ਸਮਾਂ ਨਹੀਂ, ਆਵਾਜ਼ ਉਠਾਉਣ ਦਾ ਸਮਾਂ ਆ ਗਿਆ ਹੈ। ਨਗਰ ਕੌਂਸਲ ਨੂੰ ਜਾਗਣਾ ਪਵੇਗਾ, ਵਿਧਾਇਕਾਂ ਨੂੰ ਉਸ ਦੇ ਲਈ ਅੱਗੇ ਆਉਣਾ ਪਵੇਗਾ। ਵੋਟਾਂ ਤਾਂ ਆਉਣਗੀਆਂ ਤੇ ਲੋਕਾਂ ਦਾ ਗੁੱਸਾ ਫੁੱਟੇਗਾ। ਹੁਣ ਗੱਲ ਕਾਗਜ਼ਾਂ ਵਿੱਚ ਨਹੀਂ ਹੋਣੀ, ਜ਼ਮੀਨੀ ਪੱਧਰ ਤੇ ਕਰਨਾ ਪੈਣਾ ਹੈ ਕੰਮ, ਨਹੀਂ ਤਾਂ ਲੋਕ ਸੜਕਾਂ ਉੱਤੇ ਉਤਰਨ ਤੋਂ ਵੀ ਨਹੀਂ ਬਣਾਉਣਗੇ।
ਖਰਾਬ ਹੋ ਜੂਗਾ ਯਾਰ, ਇਦਾਂ।
ਤਿੰਨ ਬਸ ਹੋ ਗਿਆ, ਛੋੜੋ ਛੋੜੋ।
ਕਾਊਂਟਰ ਦਾ ਤੋੜ ਦੋ, ਤੋੜ ਦਿਓ ਜਿੰਦਾ, ਤੋੜ ਦਿਓ। ਆਓ ਜਵਾਬ, ਆਓ ਜਵਾਬ। ਕੀ ਹੈ?
ਆਮ ਆਦਮੀ ਕਲੀਨਿਕ ਗੌਂਸ ਮਹੱਲੇ ਦੇ ਵਿੱਚ ਉਹਦੇ ਵੀ ਟੈਂਡਰ ਹੋ ਗਿਆ, ਜਿਹੜਾ ਕਿ ਸਾਡੀ ਹਲਕਾ ਵਿਧਾਇਕ ਮੈਡਮ ਇੰਦਰਜੀਤ ਕੌਰ ਮਾਨ ਵੱਲੋਂ ਲੈ ਕੇ ਰੱਖੇ ਗਏ ਆ ਪ੍ਰਪੋਜ਼ਲ ਆ, ਤੇ ਉਹਦਾ ਕੰਮ ਵੀ ਸ਼ੁਰੂ ਹੋਣ ਲੱਗਾ ਆ। ਇਸ ਤੋਂ ਇਲਾਵਾ ਜਿਹੜਾ ਸਾਡੇ ਸਲਮ ਏਰੀਆ ਜਾਂ ਜਿੱਥੇ ਸਾਡੀ ਆਬਾਦੀ ਆਬਾਦੀ ਰਵਿਦਾਸਪੁਰ ਹੈ, ਰੇੜਵਾ ਮਹੱਲਾ, ਇੱਥੇ ਵੀ ਜਿਹੜੀ ਸੜਕਾਂ ਦਾ ਕੰਮ, ਇਹਦੇ ਵਾਸਤੇ ਸਰਕਾਰ ਮੈਡਮ ਵੱਲੋਂ ਫੰਡ ਸਪੈਸ਼ਲੀ ਲੈ ਕੇ ਇੱਕ ਕਰੋੜ ਤੀਹ ਲੱਖ ਦਾ ਫੰਡ ਲਿਆ ਗਿਆ ਆ ਤੇ ਉਹਦੇ ਵੀ ਟੈਂਡਰ ਫਲੋਟ ਹੋ ਗਏ। ਇੱਕ ਹੋਰ ਜਿਹੜੀ ਮੈਂ ਤੁਹਾਨੂੰ ਇਨਫੋਰਮੇਸ਼ਨ ਦੇਣਾ ਚਾਹੂੰਗਾ ਜੀ, ਇਸ ਟਾਈਮ ਬਾਰਿਸ਼ ਦਾ ਮੌਸਮ ਚੱਲ ਰਿਹਾ ਹੈ ਤੇ ਸਾਡੀ ਰਿਕੁਐਸਟ ਕੀਤੀ ਹੈ ਅਸੀਂ ਕਾਉਂਸਲ ਨੂੰ ਵੀ ਕਿ ਫੋਗਿੰਗ ਜਿਹੜੀ ਬਹੁਤ ਜ਼ਰੂਰੀ ਹੈ ਸ਼ਹਿਰ ਦੇ ਵਿੱਚ, ਕਿ ਫੋਗਿੰਗ ਦਾ ਕੰਮ ਕੀਤਾ ਜਾਵੇ। ਸਾਡੀ ਰਿਕੁਐਸਟ ਫੋਗਿੰਗ ਦੀ ਸੀਗੀ ਤਾਂ ਸਾਡੀ ਰਿਕੁਐਸਟ ਨੂੰ ਕੱਟਿਆ ਗਿਆ ਹੈਗਾ ਆ, ਉੱਥੇ ਤੇ ਮਨਾ ਕਰ ਰਹੇ ਆ ਕਿ ਸਾਡੀ ਗੱਲਾਂ ਨੂੰ ਨਾ ਸੁਣਿਆ ਜਾਵੇ ਤੇ ਫੋਗਿੰਗ ਦਾ ਕੰਮ ਰੋਕ ਰਹੇ ਸੀ।
ਕੌਣ ਮੁਕਰਾ ਰਿਹਾ? ਮਨਾ
ਇਹ ਜੋ ਸਾਨੂੰ ਪਤਾ ਲੱਗਿਆ ਹੈ ਕਿ ਕਿਸੇ ਨੇ ਮਨਾ ਕੀਤਾ ਹੈ, ਠੀਕ ਹੈ,
ਕਿਸੇ ਦਾ ਪਤਾ ਵੀ ਲੱਗਾ ਕਿ ਕਿ- ਕਿਹਨੇ ਮਨਾ ਕੀਤਾ, ਕੋਈ ਆਈਡੀਆ?
ਕਿਹਨੇ ਮਨਾ ਕੀਤਾ?
ਅਸੀਂ ਉਹ ਨਾਮ ਡਿਸਕਲੋਜ਼ ਕਰਾਂਗੇ ਉਹਨਾਂ ਦੇ, ਤੁਸੀਂ ਸਭ ਸਮਝ ਸਕਦੇ ਹੋ ਕੌਂਸਲ ਕੌਣ ਰਨ ਕਰ ਰਿਹਾ, ਕੌਣ ਮਨਾ ਕਰ ਰਿਹਾ ਹੈ। ਪਰ ਅਸੀਂ ਇਸ ਗੱਲ ਨੂੰ ਵਚਨਬੱਧ ਆ ਕਿ ਅਸੀਂ ਫੋਗਿੰਗ ਕਰਾਣੀ ਆ। ਅਸੀਂ ਅੱਜ ਅਫਸਰ ਸਾਹਿਬ, ਜਿੰਨੇ ਵੀ ਅਫਸਰ ਸਾਹਿਬਾਨ ਹੈਗੇ ਆ ਕੌਂਸਲ ਦੇ, ਉਹਨਾਂ ਨੂੰ ਕਿਹਾ ਕਿ ਫੋਗਿੰਗ ਕਰਾਇਆ ਜੀ ਕਿਹਾ ਤੇ ਸ਼ਹਿਰ ਦੇ ਵਿੱਚ ਫੋਗਿੰਗ ਨੂੰ ਲੈ ਕੇ ਐਕਟਿਵ ਹੋਏ ਆ ਜੀ।
ਇਹ ਸਾਰੇ ਕ੍ਰੈਡਿਟ ਬਾਰ ਆਪ ਵਰਸਸ ਕਮੇਟੀ ਹੈ ਕਿ ਕਮੇਟੀ ਵਰਸਸ ਆਪ?
ਨਹੀਂ, ਸਾਨੂੰ ਸਾਨੂੰ ਕ੍ਰੈਡਿਟ ਬਾਰ ਨਹੀਂ ਚਾਹੀਦਾ, ਸਾਨੂੰ ਪਬਲਿਕ ਸਾਨੂੰ ਪਬਲਿਕ ਦੀ ਵੈਲਫੇਅਰ ਚਾਹੀਦਾ ਜੀ।
ਨਹੀਂ, ਤੁਸੀਂ ਕਹਤਾ ਨਾ ਵੀ ਕੰਮ ਰੋਕਣ ਲੱਗੇ ਆ, ਇਹਦਾ ਮਤਲਬ ਬਾਕੀ ਵਾਰਡਾਂ ਤਾਂ ਫੋਗ ਕੱਲ ਹੋਈ ਹੈ ਫੋਗਿੰਗ ਕੋਈ ਵਾਰਡਾਂ?
ਰੋਕਿਆ ਹੈਗਾ ਜੀ, ਜਿੱਥੇ ਹੋਈ ਹੈ, ਜਿੱਥੇ ਅਸੀਂ ਕਿਹਾ ਸੀਗਾ ਫੋਗਿੰਗ ਕਰੇ, ਸਲਮ ਏਰੀਆ ਹੋਇਆ, ਉੱਥੇ ਨਹੀਂ ਹੋਈ ਜੀ। ਸਲਮ ਏਰੀਆ ਫੋਗਿੰਗ ਕਿਉਂ ਨਹੀਂ ਹੋ ਰਹੀ?
ਦੇਖੋ, ਤੁਹਾਡਾ ਐਮਐਲਏ ਤੇ ਤੁਹਾਡਾ ਹੋਣਾ ਕਹਿਣਾ ਮੰਨਿਆ ਜਾਊ ਤਾਂ ਕਦੋਂ ਮੰਨਿਆ ਜਾਊਗਾ?
ਸਾਡੇ ਐਮ ਸਾਡੇ ਸਾਡੇ ਐਮਸੀ ਅਮਰੀਕ ਐਮਸੀ ਸਾਡੇ ਕੋਲ ਆ, ਪੁੱਛੋ ਉਹਨਾਂ ਤੇ ਫੋਗਿੰਗ ਹੋਈ ਉੱਥੇ
ਦੇਖੋ, ਕਾਉਂਸਲਰ ਤੁਹਾਡੇ ਆ,
ਜੀ? ਫੋਗਿੰਗ ਸਰਕਾਰ
ਸਰਕਾਰ ਤੁਹਾਡੀ ਆ।
ਸਰਕਾਰ ਤੁਹਾਡੀ ਆ, ਤੁਹਾਡਾ ਕਹਿਣਾ ਨਹੀਂ ਮੰਨ ਹੋ ਰਿਹਾ।
ਤੁਹਾਡੀ ਹੈ, ਕਾਉਂਸਲ ਸਾਡੀ ਨਹੀਂ ਹੈ ਜੀ। ਕਾਉਂਸਲ ਕਾਉਂਸਲ ਸਾਡੀ ਨਹੀਂ ਆ। ਅਸੀਂ ਕਾਉਂਸਲ ਨੂੰ ਇਹੀ ਕਿਹਾ।
ਸਰ, ਕੌਂਸਲ ਦੇ ਵਿੱਚ ਮੈਂਬਰ ਤਾਂ ਮੈਡਮ ਵੀ ਹੈਗੇ ਨਾ, ਇੰਦਰਜੀਤ ਕੌਰ ਮੈਡਮ ਜੀ।
ਬਿਲਕੁਲ ਹੈਗੇ ਜੀ, ਉਹਨਾਂ ਨੇ ਅੱਜ ਹਿਦਾਇਤ ਦਿੱਤੀ ਹੈ ਜੀ।
ਅੱਜ ਹੀ ਹੋਏਗੀ, ਅੱਜ ਅੱਜ ਤੋਂ ਸ਼ੁਰੂ ਹੋਏਗੀ, ਅੱਜ ਤੋਂ ਅਸੀਂ ਆਪਣੇ ਅੰਡਰ ਲੈ ਕੇ ਸਾਰਾ।
ਅੱਜ ਵੀ ਅੱਜ ਵੀ ਅੱਜ ਵੀ ਫੋਗਿੰਗ ਹੋਏਗੀ ਹੋਏਗੀ ਫੋਗਿੰਗ ਕਿਉਂ ਨਹੀਂ ਹੋਏਗੀ? ਅਸੀਂ ਆਪਣੇ ਆਪ ਕੋਲੋਂ ਫੋਗਿੰਗ ਕਰਾਂਗੇ ਸਾਰੀ ਦੁਕਾਨ। ਧੰਨਵਾਦ ਜੀ।
ਹਾਂਜੀ ਮਣੀ ਜੀ, ਕੀ ਕਹਿਣਾ ਚਾਹੋਗੇ ਅੱਜ?
ਨਗਰ ਕੌਂਸਲ ਦੇ ਦੂਜੇ ਤੀਜੇ ਜੋ ਮਰਜ਼ੀ ਪੁੱਛੋ।
ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ ਸਾਰਿਆਂ ਨੂੰ। ਅੱਜ MC Chowk ਤੋਂ ਲੈ ਕੇ ਅੰਬੇਦਕਰ ਚੌਂਕ ਜੱਡੂਆਂ ਦੇ ਕੋਲ ਤੱਕ ਸੜਕ ਦਾ ਉਸਾਰੀ ਦਾ ਕੰਮ ਸ਼ੁਰੂ ਹੋਇਆ, ਜਿਹਦੇ ਵਿੱਚ ਸਾਡੀ ਮਾਰਕੀਟ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਸੀਗੀ ਕਿ ਮਤਲਬ ਇੱਕ ਸਾਈਡ ਤੋਂ ਬੈਠੀ ਹੋਈ ਸੀ ਰੋਡ, ਨਾਲੀਆਂ ਦੀ ਵੀ ਪ੍ਰੋਬਲਮ ਆ ਰਹੀ ਸੀ ਕਿ ਅਸੀਂ ਐਮਐਲਏ ਸਾਹਿਬ ਤੱਕ ਇਹ ਗੱਲ ਰੱਖੀ ਕਿ ਸਾਨੂੰ ਪ੍ਰੋਬਲਮ ਬਹੁਤ ਆ ਰਹੀ ਆ ਰੋਡ ਤੇ, ਤੇ ਉਹਨਾਂ ਨੇ ਪਹਿਲ ਦੇ ਆਧਾਰ ਤੇ ਇਹਨੂੰ, ਹਜੇ ਕਿ ਬਾਰਿਸ਼ ਦਾ ਵੀ ਮੌਸਮ ਸੀਗਾ ਕਿ ਉਹਦੇ ਕਰਕੇ ਥੋੜਾ ਡਿਲੇ ਹੁੰਦਾ ਗਿਆ, ਪਰ ਮਤਲਬ ਉਹਨਾਂ ਨੇ ਸਾਡੀ ਸੁਣਵਾਈ ਨੂੰ ਕਰਕੇ ਪਹਿਲ ਦੇ ਆਧਾਰ ਤੇ ਕੰਮ ਸ਼ੁਰੂ ਕਰਵਾਇਆ। ਇਹ ਅੱਸੀ ਐਮ ਐਮ ਦੀ ਟਾਇਲ ਲੱਗ ਰਹੀ ਆ ਜੀ, ਜੋ ਪਹਿਲਾਂ ਲੱਗੀ ਹੋਈ ਆ ਉਹਦੇ ਚੋਂ ਵੀ ਯੂਜ਼ ਕੀਤੀ ਜਾਏਗੀ, ਜਿਹੜੀ ਟੁੱਟ ਭੱਜ ਗਈ ਆ ਉਹਦੇ 'ਚ ਨਵੀਂ ਲੱਗੇਗੀ। ਔਰ ਜਿਹੜੀਆਂ ਹੌਦੀਆਂ ਗੱਭੇ ਬਣੀਆਂ ਹੋਈਆਂ ਸੀਗੀਆਂ, ਉਹ ਅਸੀਂ ਉਹਨਾਂ ਨੂੰ ਕਹਿ ਕੇ ਪਿੱਛੇ ਕਰਾ ਰਹੇ ਹਾਂ ਕਿ ਜਿਹੜੀ ਰੋਡ 'ਚ ਹੈਵੀ ਵਾਹੀਕਲ ਲੰਘਦੇ ਆ, ਉਹਦੇ ਨਾਲ ਟੁੱਟ ਭੱਜ ਹੋ ਜਾਂਦੀਆਂ ਸੀ ਬਾਰ-ਬਾਰ, ਕਿ ਆਪਾਂ ਵੀ ਪ੍ਰੈਸ ਵਾਲੇ ਦਿਖਾਉਂਦੇ ਸੀਗੇ ਕਿ ਬਾਰ-ਬਾਰ ਉਹ ਪ੍ਰੋਬਲਮ ਆ ਰਹੀ ਆ, ਪਰ ਉਹਨੂੰ ਅਸੀਂ ਪੱਕੇ ਤੌਰ ਤੇ ਉਹਨੂੰ ਪਿੱਛੇ ਲਿਜਾ ਕੇ ਤੇ ਉਹਦਾ ਹੱਲ ਪ੍ਰੋਪਰ ਕਰਾ ਰਹੇ ਹਾਂ। ਪਰ ਅਸੀਂ ਮਾਰਕੀਟ ਨੂੰ ਵੀ ਕਹਿੰਦੇ ਆ, ਥੋੜ੍ਹਾ ਜਿਹਾ ਟ੍ਰੈਫਿਕ ਦੀ ਪ੍ਰੋਬਲਮ ਆਂਦੀ ਪਈ ਆ, ਥੋੜ੍ਹੇ ਦਿਨ ਇਹਦਾ ਸਾਥ ਦਿਓ ਕਿ ਇਹਦਾ ਸੁੱਖ ਵੀ ਆਪਾਂ ਨੂੰ ਹੀ ਮਿਲਣਾ ਔਰ ਪਾਣੀ ਦੀ ਇੱਥੇ ਬਿਲਕੁਲ ਵੀ ਇੱਕ ਪਰਸੈਂਟ ਦੀ ਕੰਪਲੇਂਟ ਨਹੀਂ ਆਊਗੀ। ਅਸੀਂ ਲੈਵਲ ਵੀ ਕੋਲ ਖੜ੍ਹ ਕੇ ਹੁੰਦਾ ਦਾ ਕਰਾ ਰਹੇ ਹਾਂ।
ਪ੍ਰਸ਼ਾਸਨ ਕੋਲੋਂ ਕੋਈ ਮੰਗ?
ਕੰਮ ਨਹੀਂ ਕਰਨੇ। ਉਲਟਾ ਸੀਗਾ ਐਮਐਲਏ ਸਾਹਿਬ ਦੇ ਬੰਦਿਆਂ ਦੇ ਕੰਮ ਨਹੀਂ ਹੋ ਰਹੇ। ਤੇ, ਅਮ, ਜੋ ਸਾਨੂੰ ਪਤਾ ਲੱਗਾ ਨਗਰ ਕੌਂਸਲ ਦੇ ਵਿੱਚ ਉਹਨਾਂ ਨੇ ਕਿਹਾ ਵੀ ਜੇ ਇਹਨਾਂ ਦਾ ਕੋਈ ਬੰਦਾ ਕੰਮ ਕਰਵਾਉਣ ਲਈ ਆਉਂਦਾ ਤਾਂ ਕੰਮ ਨਹੀਂ ਹੋਣਾ।
ਤੇ ਉਹਦਾ ਜ਼ਿੰਮੇਵਾਰ ਜਿਹੜਾ ਈਓ ਵੀ ਹੈਗਾ?
ਨਹੀਂ, ਕੋਈ ਜ਼ਿੰਮੇਵਾਰੀ ਨਹੀਂ, ਉਹ ਤਾਂ ਸੀਟ ਦੇ ਉੱਤੇ ਬੈਠਾ ਵਾ। ਜੇ ਕੋਈ ਇਦਾਂ ਦੀ ਗੱਲਬਾਤ ਹੁੰਦੀ ਤਾਂ ਈਓ ਸਾਹਿਬ ਨੂੰ ਕੋਈ ਤੁਸੀਂ ਇਹ ਜਿਹੜਾ ਸਵਾਲ ਤੁਸੀਂ ਮੈਨੂੰ ਕੀਤਾ ਨਾ, ਇਹ ਜਾ ਕੇ ਵਧੀਆ ਤਰੀਕਾ ਆ ਵੀ ਈਓ ਸਾਹਿਬ ਨੂੰ ਪੁੱਛੋ ਵੀ ਤੁਹਾਨੂੰ ਤਾਂ ਨਹੀਂ ਕਿਸੇ ਨੇ ਰੋਕਿਆ ਜਾਂ ਐਮਐਲਏ ਸਾਹਿਬ ਨੇ ਰੋਕਿਆ। ਉਹਨਾਂ ਦਾ ਅਸੀਂ ਯਕੀਨ ਦਿਵਾਉਂਦੇ ਆ, ਐਮਐਲਏ ਸਾਹਿਬ ਸਾਡੇ ਜਿਹੜੇ ਆ ਉਹ ਕੰਮਾਂ 'ਚ ਕਰਵਾਉਣ 'ਚ ਵਿਸ਼ਵਾਸ ਰੱਖਦੇ, ਨਾ ਕਿ ਰੋਕਣ 'ਚ ਵਿਸ਼ਵਾਸ ਰੱਖਦੇ। ਜੇ ਕੋਈ ਸਮਾਜ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਆ, ਤਰੁੱਟੀਆਂ ਆਉਂਦੀਆਂ, ਜਾਂ ਜਿਸ ਤਰ੍ਹਾਂ ਆਹ ਰੋਡ ਬਲੌਕ ਆਉਣ, ਜਿਸ ਤਰ੍ਹਾਂ ਇਹਨਾਂ ਨੇ ਕੁਐਸਚਨ ਕੀਤਾ, ਕੱਲ੍ਹ ਨੂੰ ਕੋਈ ਕੈਜੁਅਲਟੀ ਹੋ ਜਾਂਦੀ ਆ, ਹੂ is responsible? ਤੇ ਨਗਰ ਕੌਂਸਲ ਜ਼ਿੰਮੇਵਾਰ ਆ। ਨਗਰ ਕੌਂਸਲ ਕਿੱਥੇ ਖੜੀ ਆ? ਉਹਨਾਂ ਦੀ ਵੀ ਕੋਈ ਜ਼ਿੰਮੇਵਾਰੀ ਬਣਦੀ ਆ, ਉਹ ਨੁਮਾਇੰਦੇ ਚੁਣ ਕੇ ਆਏ ਆ, ਲੋਕਾਂ ਨੇ ਉਹਨੂੰ ਚੁਣ ਕੇ ਇੱਥੇ ਭੇਜਿਆ ਹੈਗਾ।
ਆ ਦੇਖੋ, ਤੁਹਾਡਾ ਇੱਕ ਆਪਣਾ ਅੱਧਾ ਘੰਟਾ ਹੋ ਗਿਆ ਤੇ ਆਇਆ ਨੂੰ, ਕੋਈ ਵੀ ਪੁਲਿਸ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ, ਕਮੇਟੀ ਵੱਲੋਂ ਨਹੀਂ ਆਇਆ ਸਾਹਿਬ ਕਬਜ਼ੇ ਕਰਾਉਣ ਨੂੰ।
ਪਹਿਲਾਂ ਵੀ ਅਸੀਂ ਪੁਲਿਸ ਵਾਲਿਆਂ ਨੂੰ ਬੇ- ਬੇਨਤੀ ਕੀਤੀ ਸੀ। ਮੇਅਰ ਸਾਹਿਬ ਦੀ ਸਾਹਿਬ ਦੀ ਗੱਲ ਹੋਈ ਹੈ, ਕੋਈ ਨਹੀਂ, ਅਸੀਂ ਜੋੜਾ ਹੈਗਾ।
ਤੁਹਾਡੇ ਕਹਿ ਤੇ ਸਾਰਾ ਆਏ ਤੇ ਲੋਕਾਂ ਦੇ ਕਹਿ ਤੇ ਕੀ ਆਣਾ ਦੁਕਾਨਦਾਰਾਂ ਦੇ।
ਦੇਖੋ, ਜਦੋਂ ਆਪਾਂ ਘਰ ਦੇ ਵਿੱਚ ਵੀ ਕੋਈ ਰਿਪੇਅਰ ਦਾ ਕੰਮ ਕਰਦੇ ਆ ਤਾਂ ਇਨਕਨਵੀਨੀਅੰਸ ਆਪਾਂ ਨੂੰ ਹੁੰਦੀ ਆ, ਸਮਾਨ ਇੱਧਰ ਉੱਧਰ ਚੱਕ ਕੇ ਰੱਖਣਾ ਪੈਂਦਾ। ਪਰ ਅਸੀਂ ਪਬਲਿਕ ਕੋ ਇਸ ਗੱਲ ਲਈ ਸ਼ਮਾ ਜਾਚਨਾ ਮੰਗਦੇ ਆ, ਜੇ ਤੁਹਾਨੂੰ ਉਹਨਾਂ ਨੂੰ ਪ੍ਰੋਬਲਮ ਥੋੜੀ ਦੇਰ ਲਈ ਸਬਰ ਕਰ ਲੈਣ, ਉਹਨਾਂ ਦੇ ਬੱਚਿਆਂ ਨੇ ਸਮੂਥਲੀ ਇੱਥੋਂ ਲੰਘਣਾ ਵਾ, ਜਿੱਦਾਂ ਰੋਡ ਗਲੀਆਂ ਠੀਕ ਹੋ ਜਾਣੀਆਂ, ਸਾਰਾ ਕੁਝ ਉਹਨਾਂ ਕੋਲ ਲਈ ਕਰ ਰਹੇ ਹਾਂ ਅਸੀਂ। ਅਸੀਂ ਉਹਨਾਂ ਕੋਲ ਇਸ ਚੀਜ਼ ਦੀ ਮਾਫੀ ਵੀ ਮੰਗਦੇ ਆ ਜੇ ਉਹਨਾਂ ਨੂੰ ਕੋਈ ਪ੍ਰੋਬਲਮ ਆ ਰਹੀ ਹੈ ਤਾਂ।
ਪੁਲਿਸ ਸਾਹਿਬ, ਇਹ ਜਿਹੜਾ ਟੈਂਡਰ ਰਿਪੇਅਰ ਦਾ ਲੱਗਾ, ਇਹ ਕਿੰਨੇ ਲੱਖ ਦਾ ਲੱਗਾ ਜੀ?
ਹਾਂਜੀ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਜੀ। ਐਮਐਲਏ ਸਾਹਿਬ ਨੇ ਐਫਰਟਸ ਕਰਕੇ ਇਸ ਕੰਮ ਨੂੰ ਸ਼ੁਰੂ ਕਰਵਾਇਆ, ਉਹ ਕਿਹੜੇ ਫੰਡ ਚੋਂ ਕਰਾਇਆ ਉਹ ਉਹ ਬਿਹਤਰ ਤਰੀਕੇ ਨਾਲ ਐਮਐਲਏ ਸਾਹਿਬ ਦੱਸ ਸਕਦੇ।
ਅਸੀਂ ਸਵੇਰ ਦਾ ਇਹਨਾਂ ਮੂਹਰੇ ਤਿੰਨ ਵਾਰੀ ਹੱਥ ਜੋੜ ਚੁੱਕੇ ਹਾਂ, ਮਿੰਨਤ ਕਰ ਚੁੱਕੇ, ਰਿਕੁਐਸਟ ਕਰ ਚੁੱਕੇ ਹਾਂ, ਲੇਕਿਨ ਇਹ ਇੱਦਾਂ ਦੇ ਬੰਦੇ ਆ ਕਿ ਸੁਣ ਕੇ ਰਾਜੀ ਨਹੀਂ, ਨਾ ਪਿੱਛੇ ਕਰਦੇ ਪਏ ਜਿਹੜੀ ਆਪਣੀ ਕਾਊਂਟਰ ਆਪਣਾ। ਬਾਰ ਬਾਰ ਰਿਕੁਐਸਟ ਕਰਨ ਦੇ ਬਾਵਜੂਦ ਇਹ ਸਾਨੂੰ ਕਾਰਵਾਈ ਕਰਨੀ ਪਈ।